ਅੰਮ੍ਰਿਤਸਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ। ਇੱਕ ਭੂਆ ਨੇ ਆਪਣੀ ਸਕੀ ਭਤੀਜੀ ਦਾ ਵਿਆਹ ਆਪਣੇ ਹੀ ਮੁੰਡੇ ਦੇ ਨਾਲ ਕਰਾ ਦੇਣ ਲੱਗੀ ਸੀ। ਭੂਆ ਆਪਣੀ ਹੀ ਭਤੀਜੀ ਦਾ ਵਿਆਹ, ਜਿਹਦੀ ਉਮਰ ਮਹਿਜ਼ 16 ਸਾਲ ਦੀ ਹੈ ਦੱਸੀ ਜਾ ਰਹੀ, 16 ਸਾਲ ਦੀ ਆਪਣੀ ਭਤੀਜੀ ਜਿਹੜੀ ਕਿ ਅਜੇ 16 ਸਾਲ ਦੀ ਹੋਈ ਹੈ, ਉਸ ਦਾ ਵਿਆਹ ਆਪਣੇ ਜਵਾਨ ਪੁੱਤਰ ਨਾਲ ਕਰਾ ਦੇਣ ਲੱਗੀ ਸੀ। ਭਰਾ ਭੈਣ ਦਾ ਵਿਆਹ ਹੋ ਜਾਣ ਲੱਗਾ ਸੀ। ਇਹ ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭੂਆ ਜਿਸ ਦਾ ਨਾਮ ਸੁੰਦਰ ਕੌਰ ਦੱਸਿਆ ਜਾ ਰਿਹਾ ਹੈ, ਉਹ ਆਪਣੀ ਹੀ 16 ਵਰਿਆਂ ਦੀ ਭਤੀਜੀ ਦਾ ਵਿਆਹ ਕਰਾ ਦੇਣ ਲੱਗੀ ਸੀ ਆਪਣੇ ਪੁੱਤਰ ਦੇ ਨਾਲ। ਦੱਸ ਦਈਏ ਕਿ ਇਸ ਮਹਿਲਾ ਦਾ ਪੁੱਤਰ ਅਪਾਹਜ ਹੈਗਾ ਆ, ਕਾਫੀ ਦੇਰ ਤੋਂ ਬੈੱਡ ਦੇ ਉੱਤੇ ਹੀ ਹੈ ਔਰ ਇਸ ਦੇ ਘਰ ਦੇ ਵਿੱਚ ਇਸ ਦੀ ਆਪਣੀ ਭਤੀਜੀ ਰਹਿ ਰਹੀ ਹੁੰਦੀ ਹੈ। ਭਤੀਜੀ ਇਸ ਕਰਕੇ ਰਹਿ ਰਹੀ ਹੁੰਦੀ ਹੈ ਕਿਉਂਕਿ ਭਤੀਜੀ ਅਨਾਥ ਹੁੰਦੀ ਹੈ ਔਰ ਭੂਆ ਨੇ ਆਪਣੇ ਘਰ 'ਚ ਰੱਖਿਆ ਹੁੰਦਾ। ਪਰ ਭੂਆ ਆਪਣੀ ਹੀ 16 ਵਰਿਆਂ ਦੀ ਭਤੀਜੀ ਦਾ ਵਿਆਹ ਆਪਣੇ 19-20 ਸਾਲ ਦੇ ਅਪਾਹਜ ਮੁੰਡੇ ਨਾਲ ਕਰਾ ਦੇਣ ਲੱਗੀ ਹੁੰਦੀ ਹੈ, ਜਿਹੜਾ ਮੁੰਡਾ ਬੈੱਡ ਤੋਂ ਖੜਾ ਵੀ ਨਹੀਂ ਸੀ ਹੋ ਪਾ ਰਿਹਾ, ਉਸ ਦੇ ਨਾਲ ਆਪਣੀ ਸਕੀ ਭਤੀਜੀ ਦਾ ਵਿਆਹ ਕਰਾ ਦੇਣ ਲੱਗੀ ਹੁੰਦੀ ਹੈ ਭੂਆ। ਜਦੋਂ ਅਚਾਨਕ NGO ਆ ਜਾਂਦੀ ਹੈ, ਇੱਕ NGO ਇਸ ਮਾਮਲੇ ਦੇ ਵਿੱਚ ਆਉਂਦੀ ਹੈ। NGO ਦਾ ਕਹਿਣਾ ਆ ਕਿ ਦੇਰ ਰਾਤ ਉਹਨਾਂ ਨੂੰ ਫੋਨ ਕਾਲ ਆਈ ਸੀ ਔਰ ਫੋਨ ਕਾਲ ਦੇ ਆਧਾਰ ਦੇ ਉੱਤੇ ਉਹ ਇੱਥੇ ਪਹੁੰਚੇ ਨੇ, ਪੁਲਿਸ ਨੂੰ ਨਾਲ ਲੈ ਕੇ ਆਏ ਨੇ। ਔਰ ਜਦੋਂ ਪੁਲਿਸ ਪਹੁੰਚਦੀ ਹੈ, ਹੈਰਾਨੀ ਦੀ ਗੱਲ ਹੈ ਕਿ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਜਿਹੜੀ 16 ਵਰਿਆਂ ਦੀ ਭਤੀਜੀ ਹੁੰਦੀ ਹੈ, ਆਪਣੇ ਹੀ ਭਰਾ ਨੂੰ, ਜਿਹਦੇ ਨਾਲ ਉਹਦਾ ਵਿਆਹ ਤੈਅ ਕੀਤਾ ਗਿਆ ਹੁੰਦਾ, ਆਪਣੇ ਹੀ ਭਰਾ ਨੂੰ ਲਾੜੇ ਵਾਂਗ ਤਿਆਰ ਕਰ ਰਹੀ ਹੁੰਦੀ ਹੈ। ਬੈੱਡ ਦੇ ਉੱਤੇ ਉਹਦਾ ਭਰਾ, ਜਿਹੜਾ ਕਿ ਕੁਝ ਹੀ ਦੇਰ ਦੇ ਵਿੱਚ ਉਹਦਾ ਪਤੀ ਬਣ ਜਾਣਾ ਸੀ, ਉਸ ਨੂੰ ਤਿਆਰ ਕਰ ਰਹੀ ਹੁੰਦੀ ਹੈ ਔਰ ਅਚਾਨਕ ਪੁਲਿਸ ਆ ਜਾਂਦੀ ਹੈ ਤੇ ਇਹ ਵਿਆਹ ਸਮਾਗਮ ਉੱਥੇ ਹੀ ਰੁਕ ਜਾਂਦਾ ਹੈ। ਭੂਆ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੀ ਹੈ ਕਿ ਗਲਤੀ ਦੇ ਨਾਲ ਉਹ ਇਸ ਤਰ੍ਹਾਂ ਕਰ ਦੇਣ ਲੱਗੀ ਸੀ। ਹੈਰਾਨੀ ਦੀ ਗੱਲ ਹੈ, ਵਿਆਹ ਸਮਾਗਮ ਰੱਖ ਦਿੱਤਾ ਗਿਆ, ਡੋਲੀ ਵਾਲੀ ਗੱਡੀ ਆ ਗਈ, ਨਾਲ ਦੀ ਨਾਲ ਘੋੜੀ ਆ ਗਈ ਔਰ ਇਹ ਸਾਰਾ ਕੁਝ ਹੁੰਦੇ ਸੁਣਦੇ ਇਹ ਕਹਿ ਦਿੱਤਾ ਜਾਵੇ ਕਿ ਗਲਤੀ ਨਾਲ ਕੀਤਾ ਜਾ ਰਿਹਾ, ਕਿ ਭੂਆ ਇਹ ਭੁੱਲ ਗਈ ਸੀ ਕਿ ਉਹ ਭਤੀਜੀ ਹੈ ਉਹਦੀ, ਜਿਹਦਾ ਵਿਆਹ ਆਪਣੇ ਪੁੱਤਰ ਨਾਲ ਕਰਾ ਰਹੀ ਹੈ। ਭਰਾ ਭੈਣ ਦਾ ਵਿਆਹ ਕੀਤਾ ਜਾ ਰਿਹਾ, ਇੱਕ ਅਨਾਥ ਭਤੀਜੀ ਜਿਹਦਾ ਵਿਆਹ ਆਪਣੀ ਹੀ ਭੂਆ, ਆਪਣੀ ਸਕੀ ਭੂਆ ਆਪਣੇ ਪੁੱਤਰ ਨਾਲ, ਅਪਾਹਜ ਪੁੱਤਰ ਨਾਲ ਕਰਾਉਣ ਲੱਗੀ ਹੁੰਦੀ ਹੈ। ਹੈਰਾਨੀ ਦੀ ਗੱਲ ਹੈ। ਇਹੋ ਜਿਹੇ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਪਹੁੰਚਦੀ ਹੈ, NGO ਪਹੁੰਚਦੀ ਹੈ, ਬਾਲ ਭਲਾਈ NGO ਜਿਹੜੀ ਹੈ ਇਹ ਪਹੁੰਚਦੀ ਹੈ, ਤੇ ਉੱਥੇ ਜਾ ਕੇ 16 ਵਰਿਆਂ ਦੀ ਕੁੜੀ ਨੂੰ ਪੁਲਿਸ ਆਪਣੇ ਹਿਰਾਸਤ ਵਿੱਚ ਲੈ ਲੈਂਦੀ ਹੈ। ਔਰ ਇਹ ਵੀ ਕਿਹਾ ਗਿਆ ਹੈ ਕਿ ਜੇ ਕੋਈ ਬਲੱਡ ਰਿਲੇਟਡ ਪਰਸਨ ਜਿਹੜਾ ਕਿ ਇਸ ਕੁੜੀ ਦਾ ਰਿਸ਼ਤੇਦਾਰ ਹੋਵੇ ਅਤੇ ਉਹ ਚੰਗੀ ਨੀਅਤ ਨਾਲ ਇਸ ਨੂੰ ਅਪਣਾਉਣਾ ਚਾਹੁੰਦਾ ਹੋਵੇ, ਤਾਂ ਉਹ ਜ਼ਰੂਰ ਪੁਲਿਸ ਉਸ ਨੂੰ ਉਹਨਾਂ ਦੇ ਹਵਾਲੇ ਕਰ ਦੇਵੇਗੀ। ਪਰ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਵਾਲ-ਵਾਲ ਇਹ ਵਿਆਹ ਹੁੰਦਾ ਟਾਲ ਦਿੱਤਾ। ਆਖਿਰਕਾਰ ਇਹ ਵਿਆਹ ਨਹੀਂ ਹੋ ਸਕਿਆ, ਸਾਰੇ ਪ੍ਰੋਗਰਾਮ ਤੈਅ ਹੋ ਚੁੱਕੇ ਸੀ ਔਰ ਅਚਾਨਕ ਹਾਹਾਕਾਰ ਮਚ ਜਾਂਦੀ ਹੈ। ਅੰਮ੍ਰਿਤਸਰ ਦੇ ਵਿੱਚ ਅਚਾਨਕ ਇਹ ਵਾਰਦਾਤ ਸਾਹਮਣੇ ਆਈ ਜਦੋਂ ਇੱਕ ਭੂਆ ਆਪਣੀ ਸਕੀ ਭਤੀਜੀ ਦਾ ਵਿਆਹ, ਜਿਹੜੀ 16 ਵਰਿਆਂ ਦੀ ਭਤੀਜੀ ਹੈ, ਆਪਣੇ ਹੀ ਅਪਾਹਜ ਮੁੰਡੇ ਦੇ ਨਾਲ ਕਰਵਾ ਦੇਣ ਲੱਗੀ ਹੁੰਦੀ ਹੈ, ਭਰਾ ਭੈਣ ਦਾ ਵਿਆਹ ਕਰਾ ਦੇਣ ਲੱਗੀ ਹੁੰਦੀ ਹੈ।
ਜੋ ਕੁਝ ਹੋਇਆ ਇਸ ਤੋਂ ਬਾਅਦ ਆਓ ਵੇਖਦੇ ਹਾਂ।
ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਹਾਂ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ ਆਪਾਂ?
ਮੇਰੇ ਪਿਓ ਦਾ ਨਾਂ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਂ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ ਹਾਂਜੀ ਹਾਂਜੀ।
2008 ਦਾ।
2000, ਹਾਂਜੀ ਬਾਜੀ, ਆ ਫਰਵਰੀ ਦੇ ਮਹੀਨੇ ਲੱਗੇ।
ਦੋ ਲੱਗ ਗਿਆ ਕਿ ਲੱਗਣਾ?
ਮੈਡਮ,
ਅੱਛਾ, ਲੱਗਦਾ ਕਿ ਅਸੀਂ ਗਲਤ
ਹਾਂ
ਕਿੰਨੇ ਕਿੰਨੇ ਚਿਰ ਤੋਂ
ਕਰਨ ਜਾ ਰਹੇ ਸੀ।
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਤੁਹਾਡੇ ਕੋਲ ਰਹਿ ਰਹੇ ਸੀ?
ਹੁਣ ਕੀ
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਸੀ?
ਮੇਰੇ ਕੋ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ,
10 ਮਹੀਨੇ ਹੋ ਗਏ।
ਹਾਂਜੀ।
ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
ਅੰਡਰ
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ, ਹਾਂ ਚਲੋ, ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ
ਨਹੀਂ
ਹਾਂਜੀ
ਬਚਾਇਆ ਜੀ, ਇੱਕ NGO ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ ਲਓ।
ਹਾਂਜੀ ਹਾਂ ਚਲੋ ਠੀਕ ਹੈ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19 19 19 20।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਉਹ ਨਹੀਂ ਉੱਠ ਸਕਦਾ ਭਾਈ, ਯੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਜੀ।
ਫਿਰ ਇਹ ਗੱਲ ਕਹੋ ਨਾ, ਫਿਰ ਇਹ ਕਿਉਂ ਕਹਿੰਦੇ ਪਏ
ਤੇ ਫਿਰ ਇਹ ਕਿੱਦਾਂ
ਥੋੜੇ
ਚੱਲ
ਹੋਣੇ ਸੀ ਤੁਸੀਂ
ਹਾਂਜੀ,
ਸਕਦਾ?
ਮਤਲਬ
ਗੁਰਦੁਆਰੇ ਵਿੱਚ ਜਾ ਕੇ ਫੇਰ
ਮੈਡੀਸਿਨ ਉਹਦਾ ਚੱਲ ਰਿਹਾ।
ਫਿਜ਼ੀਕਲ ਤੌਰ ਤੇ ਪ੍ਰੋਪਰ, ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ, ਤਾਂ ਫਿਰ ਵੀ ਤੁਸੀਂ ਲੜਕੀ ਦੀ ਸ਼ਾਦੀ ਕਰਦੇ ਸੀ?
ਹਾਂਜੀ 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 ਹਾਂ। ਚਲੋ ਭਾਈ ਗਲਤੀ ਹੋ ਗਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਗਲਤੀ ਮੰਨ।
ਹਾਂਜੀ
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਹਾਂਜੀ। ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ ਜੀ।
ਸਪਨਾ ਮਹਿਰਾ। ਜਿਵੇਂ ਕਿ ਤੁਹਾਨੂੰ ਦੇਖੇ ਤੁਸੀਂ ਜੋ ਵੀ ਲੜਕੀ ਨਾਲ ਹੋਇਆ ਸੀ, ਵਿਆਹ ਹੋਣ ਵਾਲਾ ਸੀ, ਅਸੀਂ ਆ ਕੇ ਉਹ ਰੋਕਿਆ ਔਰ ਪਹਿਲੇ ਤੇ ਕੋਈ ਮੰਨ ਨਹੀਂ ਰਿਹਾ ਸੀ ਕਿ ਨਹੀਂ ਜੀ, 18 ਸਾਲ ਦੀ ਹੈ ਇਸ ਤਰ੍ਹਾਂ। ਉਹ ਹੁਣ ਜਾ ਕੇ ਇਹਨਾਂ ਨੇ ਆਪੇ ਇਹ ਗਲਤੀ ਆਪਣੀ ਮੰਨੀ ਹੈ ਕਿ ਨਹੀਂ, ਕੁੜੀ 2008 ਚ ਉਹਦਾ ਬਰਥ ਸੀ, ਹੁਣ 15 ਸਾਲ ਦੀ ਹੋਈ, 16ਵਾਂ ਸਾਲ ਲੱਗਣਾ ਹਾਲੇ ਉਹਨੂੰ। ਸੋ ਉਹ ਆਪਣੀ ਇਹਨਾਂ ਨੇ ਗਲਤੀ ਮੰਨ ਲਈ।
ਅੱਛਾ, ਕਿਹੜੀ ਲੜਕੀ ਨਾਲ ਵਿਆਹ ਲੱਗੀ ਸੀ ਇਹਨਾਂ ਨੇ ਦੱਸਿਆ?
ਹਾਂਜੀ।
ਲੜਕੇ ਨੂੰ
ਕੀ ਲੜਕੇ ਦੀ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਲੜਕੇ ਦੀ ਜੀ ਤੁਹਾਨੂੰ ਤੁਸੀਂ ਵੀ ਦੇਖਿਆ ਹੀ ਹੈ, ਉਹ ਕਾਫੀ ਬੈੱਡ ਤੋਂ ਹੀ ਹੈ, ਉਹ ਚੱਲ ਨਹੀਂ ਸਕਦੇ।
ਚੱਲ ਨਹੀਂ ਸਕਦਾ।
ਸੋ ਲੜਕੀ ਦੀ ਕਾਫੀ ਇਹਨਾਂ ਲਾਈਫ ਖਰਾਬ ਹੋ ਸਕਦੀ ਸੀ।
ਹਾਂ,
ਚਲੋ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ। ਅਸੀਂ ਕਹਿੰਦੇ ਆ ਇਹਨਾਂ ਨੂੰ ਨਹੀਂ ਸੀ ਪਤਾ, ਇਹਨਾਂ ਨੇ ਆਪਣੇ ਬੱਚੇ ਦਾ ਦੇਖਿਆ ਸੋਚਿਆ, ਇਹਨਾਂ ਕੋਲ ਰਹਿੰਦੇ ਸੀ।
ਲੜਕੀ ਦਾ ਨਹੀਂ ਸੋਚਿਆ।
ਮੈਡਮ, ਪੇਸ਼ੇ ਤੋਂ ਭੈਣ ਭਰਾ ਹੀ ਗਏ ਸੀ ਨਾ।
ਤੇ ਉਹ ਹੈ ਤੇ ਚਲੋ ਭੈਣ ਭਰਾ ਸੀ, ਪਰ ਇਹਨਾਂ ਨੂੰ ਚਾਹੀਦਾ ਸੀ ਕੁਛ, ਜੇ ਭੈਣ ਬਣਾ ਕੇ ਰੱਖ ਲੈਂਦੇ, ਜੇ ਰੱਖਣਾ ਹੀ ਸੀ ਸੇਵਾ ਵਾਸਤੇ ਹੀ ਰੱਖਣਾ ਸੀ, ਭੈਣ ਬਣਾ ਕੇ ਰੱਖ
ਹੁਣ ਕੀ
ਇਹਨਾਂ ਨੇ ਉੱਥੇ ਕਿਹਾ
ਲੈਂਦੇ।
ਹੁਣ ਕੀ ਰਿਜ਼ਲਟ ਦਿੰਦਾ ਜੀ, ਹੁਣ ਕੀ
ਸੀ, ਮੈਂ ਇੱਕ ਲੜਕੀ ਪਹਿਲਾਂ ਵੀ ਏਦਾਂ ਹੀ ਵਿਆਹੀ ਸੀ।
ਇਹ ਮੰਨ ਗਏ
ਜੀ ਹਾਂ, ਇਹ ਆਪਣੀ ਗਲਤੀ ਮੰਨ ਗਿਆ ਜੀ ਤੇ ਹੁਣ ਉਹ ਆਪਣੇ ਬਾਲ ਵਿਭਾਗ ਵਾਲੇ।
ਅੱਛਾ, ਇਹਨਾਂ ਨੇ ਪਹਿਲਾਂ ਵੀ ਇੱਕ ਲੜਕੀ ਇੰਨੀ ਉਮਰ 'ਚ ਵਿਆਹੀ ਸੀ?
ਇੱਕ ਪਹਿਲਾਂ ਵੀ ਲੜਕੀ ਵਿਆਹੀ ਸੀ ਇਹਨਾਂ ਨੇ, ਉੱਥੇ ਗਲੀ ਵਿੱਚ ਕਿਹਾ ਸੀ ਇਹਨਾਂ ਨੇ ਉੱਥੇ।
ਹਾਂਜੀ ਜੀ, ਵਿਆਹੀ ਸੀ, ਪਰ ਉਦੋਂ ਸ਼ਾਇਦ ਕਿਸੇ ਨੇ ਇਹਨਾਂ ਨੂੰ ਕਿਹਾ ਨਹੀਂ, ਉਹ ਹੁਣ ਸਾਹਮਣੇ ਆ ਗਿਆ।
ਧਿਆਨ ਹੁਣ ਮੈਂ ਵਿਆਹ ਹੋਊਗਾ ਜਾਂ ਨਹੀਂ ਹੋਊਗਾ?
ਨਹੀਂ ਨਹੀਂ, ਉਹ ਬਿਲਕੁਲ ਨਹੀਂ, ਉਹ ਖੁਦ ਆਪ ਮੰਨਦੇ ਆ ਨਹੀਂ ਕਰਾਂਗੇ।
ਮੰਨ ਲਓ ਜੇ ਕਰਦੇ ਆ ਤਾਂ ਕੀ ਕਾਰਵਾਈ?
ਇਹ ਲੜਕੀ ਮੰਨ ਰਹੀ ਹੈ ਕਿ ਮੈंने ਜ਼ਬਰਦਸਤੀ ਕੀਤੀ ਜਾ ਰਹੀ ਸੀ? ਲੜਕੀ ਨੇ ਮੰਨਿਆ?
ਉਹ ਲੜਕੀ ਨੇ ਨਹੀਂ ਕਿਹਾ ਜ਼ਬਰਦਸਤੀ, ਬਟ ਉਹ ਮੰਨ ਨਹੀਂ ਰਹੀ ਸੀ, ਜੋ ਉਹਨੂੰ ਸਮਝਾਇਆ ਗਿਆ, ਪੜ੍ਹਾਇਆ ਗਿਆ, ਉਹ ਵਿਚਾਰੀ ਉਹੀ ਬੋਲ ਰਹੀ ਹੈ।
ਗਲਤ ਤੇ ਹੈਗਾ। ਅੱਛਾ, ਦਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਇਸ ਬਾਰੇ?
ਮੈਂ ਇਹ ਮੈਸੇਜ ਦਿੰਦੀ ਹਾਂ ਕਿ ਪਲੀਜ਼ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਹੋ ਰਿਹਾ ਕੁਛ, ਲੜਕੀ ਨਾਲ, ਤੇ ਪਲੀਜ਼ ਤੁਸੀਂ ਦੱਸੋ, ਆਪ ਨਹੀਂ ਤੁਸੀਂ ਕਰ ਸਕਦੇ, ਸਾਨੂੰ ਦੱਸੋ, ਸਾਡੀ NGO ਨੂੰ ਦੱਸੋ, ਅਸੀਂ ਉਹਨਾਂ ਲਈ ਲੜਾਂਗੇ। ਛੋਟੀ ਬੱਚੀ ਦਾ ਵੈਸੇ ਕਾਨੂੰਨੀ ਜੁਰਮ ਹੈ।
ਅੱਛਾ ਮੈਮ, ਤੁਹਾਨੂੰ ਕਿਸ ਤਰ੍ਹਾਂ ਖਬਰ ਹੋਈ ਸੀ ਇਹਨਾਂ ਦੇ ਘਰ ਇਸ ਤਰ੍ਹਾਂ?
ਐਕਚੁਅਲੀ ਮੈਨੂੰ ਇਹਨਾਂ ਦੇ ਹੀ ਕਿਤੋਂ, ਮੈਂ ਨਾਮ ਨਹੀਂ ਲੈ ਸਕਦੀ, ਰਿਲੇਟਿਵਸ ਨੇ ਹੀ ਮੈਨੂੰ ਦੱਸਿਆ ਸੀ ਕਿ ਰਾਤੀ ਆਇਆ ਮੈਨੂੰ ਫੋਨ ਰਾਤ ਦੇ 10:30 11 ਵਜੇ।
ਹਾਂ।
ਮੈਂ ਸਾਰੀ ਰਾਤ, ਮੈਂ ਦੱਸਾਂ, ਸੋ ਨਹੀਂ ਸਕੀ। ਮੇਰੇ ਮਨ 'ਚ ਘੁੰਮਦਾ ਰਿਹਾ ਕਿ ਕਿਸ ਤਰ੍ਹਾਂ ਹੋ ਰਿਹਾ। ਫਿਰ ਮੈਂ ਸਵੇਰੇ ਉੱਠਦੇ ਸਾਰ ਹੀ ਪਹਿਲੇ ਮੈਂ ਆਪਣੇ ਚਾਈਲਡ ਵਾਲੇ ਜਿਹੜੇ ਮੈਮ ਉਹਨਾਂ ਨੂੰ ਕਾਲ ਕੀਤੀ, ਫਿਰ ਤੁਹਾਡੇ ਮੀਡੀਆ ਵਾਲਿਆਂ ਨੂੰ ਗੱਲ ਕੀਤੀ। ਸੋ ਮੈਂ ਪੁਲਿਸ ਨੂੰ ਵੀ ਫੋਨ ਕੀਤਾ।
ਫਿਰ ਪੁਲਿਸ ਨੂੰ ਵੀ।
ਫਿਰ ਅਸੀਂ ਇਹੀ ਕਿ ਉੱਥੇ ਟਾਈਮ ਤੇ ਪਹੁੰਚ।
ਪੁਲਿਸ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਸੀ ਤੁਹਾਡੇ ਨਾਲ?
ਜੀ ਜੀ ਬਿਲਕੁਲ, ਪੁਲਿਸ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ।
ਨਾਂ SI Puran Singh, ਥਾਣਾ ਮੋਹਕਮਪੁਰਾ। ਇਹ ਬਾਲ ਵਿਆਹ ਹੋਣ ਡਿਆ ਸੀ, NGO ਆਈ ਆ ਉੱਥੋਂ ਆਪਣਾ ਡੀਸੀ ਸਾਹਿਬ ਦਫ਼ਤਰ ਤੋਂ ਤੇ ਉਹਨਾਂ ਨੇ ਆ ਕੇ ਤੇ ਉਹ ਬਾਲ ਵਿਆਹ ਰੋਕਤਾ ਹੁਣ ਤੇ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਜੀ। ਅੱਛਾ, ਕੁੜੀ ਦੀ ਉਮਰ ਕਿੰਨੀ ਸੀ ਇਹਦੇ ਵਿੱਚ?
ਉਮਰ ਕੁੜੀ ਦੀ ਉਮਰ ਕੋਈ 15 16 ਸਾਲ ਹੈ,
ਤੇ ਲੜਕੇ ਦੀ?
ਤੇ ਮੁੰਡਾ ਹੈਂਡੀਕੈਪ ਸੀ ਉਹ?
ਮੁੰਡਾ 20 21 ਸਾਲ ਦਾ, ਹੈਂਡੀਕੈਪ ਸੀ, ਬਿਮਾਰ ਆ।
ਜਦੋਂ ਤੁਸੀਂ ਪਰਿਵਾਰ ਨੂੰ ਮਿਲਣ ਗਏ ਘਰ, ਮੰਨਦੇ ਪਏ ਸੀ ਉਦੋਂ ਤੋਂ? ਉਦੋਂ ਮੰਨੇ ਸੀ?
ਉਹ ਪਹਿਲਾਂ ਮੰਨੇ ਸੀ ਜਾਂ ਕਿ ਨਹੀਂ, ਕਿ ਥਾਣੇ ਆ ਕੇ ਮੰਨੇ?
ਨਹੀਂ, ਮੰਨੇ ਸੀ ਕਿ ਪਹਿਲਾਂ ਹੀ ਮੰਨੇ ਵੀ ਅਸੀਂ ਨਹੀਂ ਰੋਕ ਕਰਦੇ, ਪਰ ਹੁਣ ਉਹਨਾਂ NGO ਆਈ ਆਪਣਾ ਡੀਸੀ ਸਾਹਿਬ ਦੇ ਦਫ਼ਤਰੋਂ, ਉਹਨਾਂ ਕਰਾ ਕੇ ਉਹਨਾਂ ਐਫੀਡੇਵਿਟ ਲੈ ਲਿਆ।
ਹੁਣ ਕੋਈ ਕਾਰਵਾਈ ਕੀਤੀ
ਵਿਆਹ ਰੋਕ ਦਿੱਤਾ ਜੀ?
ਹੁਣ ਹਾਂਜੀ, ਵਿਆਹ ਰੋਕ ਦਿੱਤਾ ਜੀ।
ਜਾਏਗੀ ਤੁਹਾਡੇ ਵੱਲੋਂ ਜਾਂ ਫਿਰ ਮਾਫੀਨਾਮਾ ਹੈ ਕਿ ਕਾਰਵਾਈ?
ਮਾਫੀਨਾਮਾ ਉਹਨਾਂ ਨੂੰ ਦਿੱਤਾ ਜੀ ਡੀਸੀ ਦਫ਼ਤਰ ਵਾਲਿਆਂ ਨੇ।
ਜੀ sir.
Subscribe to Oneindia channel and never miss an update.